ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ। ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਨੂੰ ਨਾਲ ਲੈ ਕੇ ਤੁਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਬਸੰਮਤੀ ਨਾਲ ਅਗਾਂਹ ਵੀ ਸਰਪੰਚ ਬਣਾਵਾਂਗੇ ਤੇ ਜਿਹੜੇ ਕੰਮ ਅਧੂਰੇ ਨੇ ਉਹ ਵੀ ਕੀਤੇ ਜਾਣਗੇ ਤੇ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ, ਉਹਦੇ ਵਾਸਤੇ ਸੀਸੀ ਕੈਮਰੇ ਵੀ ਲਗਾਵਾਂਗੇ।
ਸੀਸੀਟੀਵੀ ਕੈਮਰੇ ਦੀ ਬਹੁਤ ਸਮੱਸਿਆ ਹੈ ਪਿੰਡ ਵਿੱਚ, ਉਹਨਾਂ ਨੂੰ ਸੁਰੱਖਿਅਤ ਕਰਨ ਵਾਸਤੇ।
ਤੇ ਬਾਕੀ ਜਿਹੜੇ ਸਾਡੇ ਛੱਪੜਾਂ ਦਾ ਬਹੁਤ ਮਾੜਾ ਹਾਲ ਏ, ਉਹ ਵੀ ਜਿੰਨਾ ਵੀ ਕੁਛ ਹੋਇਆ ਸੀ ਸਾਰੇ ਮਿਲ ਕੇ ਸਾਰਾ ਨਗਰ ਉਹ ਵੀ ਠੀਕ ਕਰਾਂਗੇ।
ਬੱਚਿਆਂ ਦੇ ਖੇਡਣ ਵਾਸਤੇ ਸਟੇਡੀਅਮ ਦਾ ਤੁਸੀਂ ਕੀ ਵਿਚਾਰ ਕੀਤਾ ਹੈ?
ਉਹਨਾਂ ਵਾਸਤੇ ਵੀ ਕੋਈ ਦੇਖਦੇ ਹਾਂ, ਸਟੇਡੀਅਮ ਜ਼ਿਆਦਾ ਖੇਡਾਂ ਖੂਡਾਂ ਵਾਸਤੇ ਬਣਾਵਾਂਗੇ।
ਕੀ ਇਸ ਪਿੰਡ ਵਿੱਚ ਪਹਿਲੇ ਵੀ ਸਟੇਡੀਅਮ ਬਣਿਆ ਕਿ ਨਹੀਂ?
ਪਹਿਲਾਂ ਵੀ ਬਣਿਆ ਹੋਇਆ ਸੀ।
ਪਹਿਲੇ ਵੀ ਬਣਿਆ ਹੋਇਆ ਸੀਗਾ ਤੇ ਹੁਣ ਬਣਿਆ ਹੈ, ਕੰਪਲੀਟ ਹੈ ਕਿ ਜਾਂ ਅਧੂਰਾ ਹੈ?
ਹੁਣ ਤੇ ਨਹੀਂ, ਹੁਣ ਬਣਿਆ ਹੋਇਆ ਤੇ ਫਿਰ ਅੱਗੇ ਹੁਣ ਨਵੇਂ ਸਿਰੇ ਬਣਾਵਾਂਗੇ।
ਨਵੇਂ ਸਿਰੇ ਤੋਂ ਬਣਾਓਗੇ?
ਜੀ।
ਤੇ ਪਿੰਡ ਵਿੱਚ ਕਦੀ ਕੋਈ ਟੂਰਨਾਮੈਂਟ ਹੋਇਆ ਕਬੱਡੀ ਦੇ ਜਾਂ ਹੋਰ ਕੋਈ ਟੂਰਨਾਮੈਂਟ?
ਹਾਂ, ਹੁੰਦਾ ਰਹਿੰਦਾ ਜੀ ਲੱਗੇ ਸਾਲ ਬਾਅਦ, ਹਰ ਸਾਲ ਬਾਅਦ ਹੁੰਦਾ ਸਰ।
ਆਉਣ ਵਾਲੇ ਟਾਈਮ 'ਚ ਕੀ ਅਸੀਂ ਉਮੀਦ ਕਰਾਂਗੇ ਕਿ ਤੁਸੀਂ ਬੱਚਿਆਂ ਵਾਸਤੇ ਜਾਂ ਨੌਜਵਾਨਾਂ ਵਾਸਤੇ ਇੱਥੇ ਟੂਰਨਾਮੈਂਟ ਕਰਵਾਓਗੇ?
ਹਾਂਜੀ, ਸਾਲ ਬਾਅਦ ਹੁੰਦਾ ਸਾਰਾ, ਉਹ ਕਰਵਾਵਾਂਗੇ।
ਤੁਸੀਂ ਆਪਣੇ ਪਿੰਡ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹ ਦੇਣੇ ਵੀ ਜਿਹੜੇ ਨਾਲ ਸਾਰਾ ਪਿੰਡ ਨੂੰ ਸਹਿਯੋਗ ਨਾਲ ਲੈ ਕੇ ਜਿਹੜੇ ਕੰਮ ਅਧੂਰੇ ਨੇ ਉਹ ਕੀਤੇ ਜਾਣਗੇ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ, ਸਰਪੰਚ ਕਾਲੂਵਾਲ ਦਾ ਸਾਬਕਾ। ਮੈਂ ਆਪਣੇ ਭਰਾ ਨੂੰ ਸਰਬਸੰਮਤੀ ਨਾਲ ਬਣਾਇਆ, ਜਿਹੜਾ ਕਿ ਅੱਗੇ ਤੋਂ ਕੰਮ ਕੀਤਾ ਜਾਵੇ ਆਪਣਾ ਵਧੀਆ ਤਰ੍ਹਾਂ। ਉਹ ਡਿਸਪੈਂਸਰੀ ਖੋਲ੍ਹਣੀ ਹੈ, ਜਿਹੜੀ ਕਿ ਮਾਵਾਂ ਭੈਣਾਂ ਨੂੰ ਆਪਾਂ ਨੂੰ ਜਿਹੜੀ ਕਿ ਦਵਾਈ ਬੂਟੀ ਦੀ ਲੋੜ ਹੋਵੇ, ਉਹ ਆਪਾਂ ਪਿੰਡ ਦੇ ਵਿੱਚੋਂ ਦਿੱਤੀ ਜਾਵੇ।
ਜਿੱਦਾਂ ਕਿ ਜ਼ਰੂਰਤਮੰਦ ਧੀਆਂ ਹੁੰਦੀਆਂ, ਜਿਨ੍ਹਾਂ ਦੇ ਸ਼ਾਦੀਆਂ 'ਚ ਜਿਨ੍ਹਾਂ ਨੂੰ ਪੈਸਿਆਂ ਦੀ ਆਵਸ਼ਕਤਾ ਹੈ ਜਾਂ ਕਿਸੇ ਹੋਰ ਚੀਜ਼ ਦੀ ਸਹਾਇਤਾ ਦੀ ਲੋੜ, ਕੀ ਅਸੀਂ ਉਮੀਦ ਕਰੀਏ ਕਿ ਤੁਸੀਂ ਸਹਾਇਤਾ ਉਹਨਾਂ ਦੀ ਕਰੋਗੇ?
ਹਾਂ, ਜੋ ਪਿੰਡ ਦੇ ਵਿੱਚ ਧੀਆਂ ਭੈਣਾਂ ਦੇ ਵਿਆਹ ਸ਼ਾਦੀ ਵਾਸਤੇ ਜੋ ਲੋੜ ਪੂਰੀ ਕਰਨ ਵਾਸਤੇ ਅਸੀਂ ਬਿਲਕੁਲ ਉਹਨਾਂ ਦੀ ਪੂਰੀ ਕਰਾਂਗੇ।
ਕੂੜੇ ਬਾਰੇ ਤੁਸੀਂ ਕੀ ਸੋਚਿਆ ਹੈ ਕਿ ਸਫਾਈ ਵਾਸਤੇ ਇੱਥੇ?
ਪਿੰਡ ਦੀ ਸਫਾਈ ਵਾਸਤੇ ਕੂੜਾ ਜ਼ਰੂਰ ਇਹ ਵੀ ਸਫਾਈ ਕਰ ਰੱਖਾਂਗੇ।
ਬਿਲਕੁਲ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਟਾਇਰਡ ਕੈਪਟਨ ਜਸਵੀਰ ਸਿੰਘ, ਮੈਂਬਰ ਪੰਚਾਇਤ pindkaluwal। ਅਸੀਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਵਾਰ ਸਾਡੇ pindkaluwal ਦੀ ਪੰਚਾਇਤ ਨੂੰ ਸਰਬਸੰਮਤੀ ਨਾਲ ਚੁਣਿਆ ਹੈ। ਅਸੀਂ ਸਾਰੀ ਪੰਚਾਇਤ ਔਰ ਨਗਰ ਨਿਵਾਸੀ ਰਲ ਕੇ ਆਪਣੇ ਪਿੰਡ ਦੀ ਬਿਹਤਰੀ ਵਾਸਤੇ ਲਗਾਤਾਰ ਕੰਮ ਕਰਦੇ ਰਹਾਂਗੇ। ਅੱਜ ਦੀ ਤਰੀਕ ਦੇ ਵਿੱਚ ਸਾਡੇ ਪਿੰਡ ਦਾ ਸਭ ਤੋਂ ਜ਼ਿਆਦਾ ਜਿਹੜਾ ਮੁੱਦਾ ਹੈ, ਉਹ ਸੀਵਰੇਜ ਦਾ ਹੈ, ਕਿਉਂਕਿ ਸਾਡੇ ਪਿੰਡ ਦਾ ਸੀਵਰੇਜ ਦਾ ਪਾਣੀ ਜਿਹੜਾ ਹੈ, ਉਹ ਪਿੰਡ ਦੇ ਦੋਨਾਂ ਛੱਪੜਾਂ ਵਿੱਚ ਜਾ ਰਿਹਾ ਹੈ, ਜਿਸ ਨਾਲ ਛੱਪੜਾਂ ਦਾ ਕੋਈ ਵੀ ਨਿਕਾਸ ਨਹੀਂ ਹੈ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦੇ ਛੱਪੜਾਂ ਦਾ ਨਿਕਾਸ ਵੀ ਕੀਤਾ ਜਾਵੇ ਔਰ ਪਿੰਡ ਦੇ ਵਿੱਚ ਸੀਵਰੇਜ ਦਾ ਪ੍ਰਬੰਧ ਕਰਕੇ ਟਰੀਟਮੈਂਟ ਪਲਾਂਟ ਪਿੰਡ ਤੋਂ ਬਾਹਰ ਲਗਾਇਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਨੂੰ ਗੰਦਗੀ ਔਰ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਔਰ ਨਾਲ ਹੀ ਪਿੰਡ ਦੀ ਸਾਫ਼ ਸਫਾਈ ਰਹਿ ਸਕੇ। ਔਰ ਦੂਸਰਾ ਮੁੱਦਾ, ਸਾਡੇ ਪਿੰਡ ਵਿੱਚ ਕੂੜੇ ਕਰਕਟ ਦਾ ਕੋਈ ਵੀ ਇੱਦਾਂ ਦਾ ਸਥਾਨ ਨਹੀਂ ਹੈ ਜਿੱਥੇ ਨਗਰ ਨਿਵਾਸੀ ਆਪਣੇ ਘਰਾਂ ਦਾ ਕੂੜਾ ਸੁੱਟ ਸਕਣ। ਤੋ ਅਸੀਂ ਪਿੰਡ ਦੀ ਪੰਚਾਇਤ ਪਿੰਡ ਨਗਰ ਨਿਵਾਸੀਆਂ ਨਾਲ ਰਲ ਕੇ ਪਿੰਡ ਦੇ ਇੱਕ ਸਾਂਝੀ ਜਗ੍ਹਾ ਤੇ ਕੂੜੇ ਦਾ ਵੱਡਾ ਕੂੜਾ ਭੰਡਾਰ ਬਣਾਵਾਂਗੇ, ਜਿਸ ਵਿੱਚ ਸਾਰੇ ਨਗਰ ਨਿਵਾਸੀ ਆਪਣਾ ਕੂੜਾ ਇਕੱਠਾ ਕਰਕੇ ਹਰ ਰੋਜ਼ ਜਾਂ ਇੱਕ ਦੋ ਦਿਨਾਂ ਬਾਅਦ ਉਸ ਜਗ੍ਹਾ ਤੇ ਆਪਣਾ ਕੂੜਾ ਸੁੱਟ ਦੇਣਗੇ। ਉਸ ਵਿੱਚ ਅਸੀਂ ਦੋ ਬੰਦੇ ਲਗਾ ਦੇਵਾਂਗੇ, ਜਿਹੜੇ ਆਪਣਾ ਕੂੜਾ ਇੱਥੋਂ ਚੁੱਕ ਕੇ ਉਸ ਦੀ ਸਾਫ਼ ਸਫਾਈ ਕਰਦੇ ਰਹਿਣਗੇ। ਤੋਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਹਨਾਂ ਕਾਰਜਾਂ ਵਿੱਚ ਸਹਿਯੋਗ ਕੀਤਾ ਜਾਵੇ। ਅਸੀਂ ਸਾਰੇ ਨਗਰ ਨਿਵਾਸੀਆਂ ਦਾ ਔਰ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
NRI ਭਰਾਵਾਂ ਦਾ ਵੀ ਸਹਿਯੋਗ ਹੈ ਤੁਹਾਡੇ ਨਾਲ?
ਦੇਖੋ ਜੀ, ਸਾਡੇ ਪਿੰਡ ਦੇ 20 ਤੋਂ 25 ਮੁੰਡੇ ਅੱਜ ਅਲੱਗ-ਅਲੱਗ ਕੰਟਰੀਆਂ ਵਿੱਚ ਕੰਮ ਕਰ ਰਹੇ ਹਨ, ਜੋ ਸਾਡੇ ਸਾਰੇ ਪਿੰਡ ਦੇ ਵਿਕਾਸ ਦੇ ਕਾਰਜਾਂ ਵਿੱਚ ਕਾਫੀ ਮਦਦ ਕਰਦੇ ਹਨ। ਤੋ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਆਪਣੇ NRI ਭਰਾਵਾਂ ਨੂੰ ਇਹ ਉਮੀਦ ਕਰਦੇ ਹਾਂ, ਅਸੀਂ ਆਪਣੇ NRI ਭਰਾਵਾਂ ਤੋਂ ਇਹ ਉਮੀਦ ਕਰਦੇ ਹਾਂ ਕਿ ਉਹ ਸਾਡੇ ਪਿੰਡ ਦੇ ਰਹਿੰਦੇ ਹੋਏ ਵਿਕਾਸ ਕਾਰਜਾਂ ਵਿੱਚ, ਜਿਵੇਂ ਕਿ ਸੀਵਰੇਜ ਦਾ ਮੁੱਦਾ ਹੈ, ਸਿਕਿਉਰਿਟੀ ਲਾਈਟਾਂ ਔਰ ਸੀਸੀ ਕੈਮਰੇ ਲੱਗਣ ਵਾਲੇ ਹਨ, ਇਸ ਤੋਂ ਇਲਾਵਾ ਕੂੜੇ ਕਰਕਟ ਦਾ ਪ੍ਰਬੰਧ ਕਰਨ ਵਾਲਾ ਹੈ। ਤੋ ਅਸੀਂ ਆਪਣੇ ਸਾਰੇ NRI ਭਰਾਵਾਂ ਤੋਂ ਵੀ ਇਹ ਉਮੀਦ ਕਰਦੇ ਹਾਂ ਕਿ ਇਸ ਵੱਡੇ ਕਾਰਜਾਂ ਵਿੱਚ ਸਾਡਾ ਸਹਿਯੋਗ ਕਰਕੇ ਪਿੰਡ ਦੀ ਬਿਹਤਰੀ ਵਾਸਤੇ, ਤਰੱਕੀ ਵਾਸਤੇ ਜ਼ਰੂਰ ਆਪਣਾ ਬਣਦਾ ਹਿੱਸਾ ਪਾਉਣ, ਤਾਂ ਜੋ ਸਾਡਾ ਪਿੰਡ ਵੀ ਸਾਫ਼ ਸੁਥਰਾ ਵਧੀਆ ਦੇਖਣ ਨੂੰ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।